ਪੰਜਾਬ ਦੀ ਵਜ਼ਾਰਤ ਵਿੱਚ ਵੱਡਾ ਫੇਰਬਦਲ ਹੋਣ ਵਾਲਾ ਹੈ ਔਰ ਇਸ ਮਾਮਲੇ ਨੂੰ ਲੈ ਕੇ ਅੱਜ ਸ਼ਾਮ ਤੱਕ ਇਸ ਦਾ ਫੈਸਲਾ ਕਰ ਦਿੱਤਾ ਜਾਵੇਗਾ। ਸ਼ਾਮ ਤੱਕ ਨਵੇਂ ਮੰਤਰੀ ਇਨਕਲੂਡ ਕਰ ਲਏ ਜਾਣਗੇ। ਚਾਰ ਮੰਤਰੀ ਜਿਹੜੇ ਨੇ ਉਹਨਾਂ ਦੀ ਛੁੱਟੀ ਕਰਨ ਲਈ ਪੰਜਾਬ ਸਰਕਾਰ ਤਿਆਰ ਬਰ ਤਿਆਰ ਹੈ। ਉਹ ਚਾਰ ਮੰਤਰੀ ਕਿਹੜੇ ਨੇ, ਪਹਿਲਾਂ ਇਹ ਦੱਸ ਦਿੰਨੇ ਆ, ਔਰ ਨਵੇਂ ਜਿਹੜੇ ਪੰਜ ਮੰਤਰੀ ਨੇ ਉਹਨਾਂ ਨੂੰ ਲਾਉਣ ਦੀ ਪ੍ਰਕਿਰਿਆ ਜਿਹੜੀ ਆ ਉਹ ਸ਼ਾਮ ਤੱਕ ਪੂਰੀ ਹੋ ਜਾਵੇਗੀ। ਅੱਜ ਸ਼ਾਮ ਨੂੰ ਇੱਕ ਵੱਡਾ ਸਮਾਗਮ ਜਿਹੜਾ ਉਹ ਸੀਐਮ ਭਗਵੰਤ ਮਾਨ ਵੱਲੋਂ ਪੰਜਾਬ ਸਰਕਾਰ ਵੱਲੋਂ ਰੱਖਿਆ ਗਿਆ। ਦਰਅਸਲ ਜਿਹੜੇ ਮੰਤਰੀ ਚਾਰ ਜਿਨ੍ਹਾਂ ਦੀ ਛੁੱਟੀ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ, ਉਹਨਾਂ ਦੇ ਵਿੱਚੋਂ ਪਹਿਲਾਂ ਤਾਂ ਸੈਰ ਸਪਾਟਾ ਟੂਰਿਜ਼ਮ ਮੰਤਰੀ ਅਨਮੋਲ ਗਗਨ ਮਾਨ ਨੇ, ਉਹਨਾਂ ਦਾ ਨਾਮ ਚਰਚਾ ਦੇ ਵਿੱਚ ਚੱਲਦਾ ਪਿਆ, ਔਰ ਉਹਨਾਂ ਤੋਂ ਬਾਅਦ ਚੇਤਨ ਸਿੰਘ ਜੌੜਾ ਮਾਜਰਾ ਦਾ ਨਾਮ ਚੱਲਦਾ ਪਿਆ। ਚੇਤਨ ਸਿੰਘ ਜੌੜਾ ਮਾਜਰਾ ਦੀ ਛੁੱਟੀ ਜਿਹੜੀ ਆ ਉਹ ਮੰਤਰੀ ਮੰਡਲ ਦੇ ਵਿੱਚੋਂ ਕੀਤੀ ਜਾ ਸਕਦੀ ਹੈ। ਦੂਜੇ ਪਾਸੇ ਜਿਹੜੇ ਅਗਲੇ ਦੋ ਨਾਮ ਦੱਸੇ ਜਾ ਰਹੇ ਨੇ, ਉਹਨਾਂ ਦੇ ਵਿੱਚ ਜਲੰਧਰ ਤੋਂ ਬਲਕਾਰ ਸਿੰਘ ਜਿਹੜੇ ਮੰਤਰੀ ਨੇ ਉਹਨਾਂ ਦਾ ਨਾਮ ਚੱਲਦਾ ਪਿਆ, ਔਰ ਚੌਥੇ ਨੰਬਰ ਦੇ ਉੱਤੇ ਬ੍ਰਹਮ ਸ਼ੰਕਰ ਜਿੰਪਾ ਜਿਹੜੇ ਨੇ ਉਹਨਾਂ ਦਾ ਨਾਮ ਚੱਲਦਾ ਪਿਆ। ਇਹਨਾਂ ਚਾਰਾਂ ਦਾ ਅੱਜ ਮੰਤਰੀ ਮੰਡਲ ਚੋਂ ਨਾਮ ਕੱਟਿਆ ਜਾ ਸਕਦਾ ਆ, ਇਹਨਾਂ ਚਾਰਾਂ ਮੰਤਰੀਆਂ ਦਾ ਨਾਮ ਕੱਟਿਆ ਜਾ ਸਕਦਾ ਔਰ ਇਹਨਾਂ ਦੀ ਥਾਂ ਦੇ ਉੱਤੇ ਅੱਜ ਪੰਜ ਨਵੇਂ ਮੰਤਰੀ ਜਿਹੜੇ ਨੇ ਉਹ ਲਾਏ ਜਾਣਗੇ। ਨਵੇਂ ਮੰਤਰੀਆਂ ਦੇ ਵਿੱਚੋਂ ਇੱਕ ਤਾਂ ਸੀਐਮ ਭਗਵੰਤ ਮਾਨ ਆਪਣਾ ਵਾਅਦਾ ਵੀ ਪੁਗਾ ਰਹੇ ਨੇ, ਜਿਹਦੇ ਵਿੱਚ ਜਲੰਧਰ ਵੈਸਟ ਤੋਂ ਜਿੱਤੇ ਆਮ ਆਦਮੀ ਪਾਰਟੀ ਦੇ ਨਵੇਂ ਐਮਐਲਏ ਮਹਿੰਦਰ ਭਗਤ ਨੇ, ਉਹ ਅੱਜ ਮੰਤਰੀ ਮੰਡਲ ਦੇ ਵਿੱਚ ਜੁਆਇਨ ਕਰਵਾਏ ਜਾ ਸਕਦੇ ਨੇ। ਪਰ ਜਿਹੜੇ ਆਹ ਚਾਰ ਮੰਤਰੀ ਨੇ ਇਹਨਾਂ ਦੇ ਵਿੱਚ ਵੀ ਇੱਕ ਵਿਵਾਦ ਸਾਹਮਣੇ ਆਉਣ ਲੱਗਿਆ। ਦਰਅਸਲ ਇਹਨਾਂ ਚਾਰ ਮੰਤਰੀਆਂ ਦੇ ਨਾਮ ਜਿਹੜੇ ਦੱਸੇ ਨੇ ਉਹਨਾਂ ਦੇ ਵਿੱਚੋਂ ਤਿੰਨ ਤਾਂ ਜਿਹੜੇ ਨੇ ਉਹਨਾਂ ਨੇ ਮਨਜ਼ੂਰ ਕਰ ਲਿਆ ਇਹ ਫੈਸਲਾ, ਪਰ ਇਹਨਾਂ ਦੇ ਵਿੱਚੋਂ ਇੱਕ ਨੂੰ ਇਹ ਫੈਸਲਾ ਮਨਜ਼ੂਰ ਨਹੀਂ ਹੈ। ਸੂਤਰਾਂ ਮੁਤਾਬਿਕ ਖਬਰ ਸਾਹਮਣੇ ਆ ਰਹੀ ਹੈ ਕਿ ਚਾਰ ਮੰਤਰੀ ਜਿਨ੍ਹਾਂ ਦੀ ਛੁੱਟੀ ਕਰਨੀ ਸੀ ਉਹਨਾਂ ਦੇ ਵਿੱਚੋਂ ਇੱਕ ਮੰਤਰੀ ਨੂੰ ਇਹ ਫੈਸਲਾ ਬਿਲਕੁਲ ਵੀ ਮਨਜ਼ੂਰ ਨਹੀਂ ਹੈ। ਸੂਤਰਾਂ ਹਵਾਲੇ ਦੱਸਿਆ ਜਾ ਰਿਹਾ ਹੈ ਕਿ ਇੱਕ ਮੰਤਰੀ ਨੇ ਬਗਾਵਤ ਸ਼ੁਰੂ ਕਰ ਲਈ ਹੈ ਔਰ ਸੂਤਰਾਂ ਮੁਤਾਬਿਕ ਇਹ ਵੀ ਹੋ ਸਕਦਾ ਹੈ ਕਿ ਸ਼ਾਮ ਤੱਕ ਉਹ ਜਿਹੜਾ ਮੌਜੂਦਾ ਮੰਤਰੀ ਹੈ ਜਿਹੜਾ ਸ਼ਾਮ ਤੱਕ ਸ਼ਾਇਦ ਮੰਤਰੀ ਨਾ ਰਵੇ, ਔਰ ਹੋ ਸਕਦਾ ਹੈ ਕਿ ਉਸ ਤੋਂ ਬਾਅਦ ਪਾਰਟੀ ਦੇ ਵਿੱਚ ਹੀ ਉਹ ਲੀਡਰ ਨਾ ਰਵੇ। ਇਹ ਵੀ ਚਰਚਾ ਜਿਹੜੀ ਹੈ ਇੱਕ ਵੱਖਰੇ ਪੱਧਰ ਦੇ ਉੱਤੇ ਸ਼ੁਰੂ ਹੋ ਗਈ ਹੈ। ਦਰਅਸਲ ਕਈ ਵੀਡੀਓਜ਼ ਦੇ ਜ਼ਰੀਏ, ਕਈ ਨਿਊਜ਼ ਆਰਟੀਕਲਸ ਦੇ ਜ਼ਰੀਏ ਦੱਸਿਆ ਜਾ ਰਿਹਾ ਹੈ, ਕਈ ਸਟੋਰੀਜ਼ ਦੇ ਜ਼ਰੀਏ ਦੱਸਿਆ ਜਾ ਰਿਹਾ ਹੈ ਕਿ ਚੇਤਨ ਸਿੰਘ ਜੌੜਾ ਮਾਜਰਾ ਨੂੰ ਇਹ ਫੈਸਲਾ ਮਨਜ਼ੂਰ ਨਹੀਂ ਹੈ, ਮੰਤਰੀ ਮੰਡਲ ਚੋਂ ਨਿਕਲਣਾ ਮਨਜ਼ੂਰ ਨਹੀਂ ਹੈ, ਜਿਸ ਵਾਸਤੇ ਸੂਤਰਾਂ ਮੁਤਾਬਕ ਉਹ ਬਗਾਵਤ ਜਿਹੜੀ ਹੈ ਉਹ ਕਰ ਸਕਦੇ ਨੇ। ਸੂਤਰਾਂ ਮੁਤਾਬਕ ਹੈ, ਕੋਈ ਪੁਸ਼ਟੀ ਨਹੀਂ ਅਜੇ ਕੀਤੀ ਜਾ ਸਕਦੀ ਕਿ ਚੇਤਨ ਸਿੰਘ ਜੌੜਾ ਮਾਜਰਾ ਹੀ ਨਹੀਂ ਜਾਂ ਨਹੀਂ ਹੈ, ਜਾਂ ਫਿਰ ਇਹ ਵੀ ਕਿ ਕੋਈ ਬਗਾਵਤ ਕਰ ਰਿਹਾ, ਕੋਈ ਬਗਾਵਤ ਨਹੀਂ ਕਰ ਰਿਹਾ, ਜਾਂ ਇਹ ਫੈਸਲਾ ਸਭ ਨੂੰ ਮਨਜ਼ੂਰ ਹੈ, ਕਿਉਂਕਿ ਅਜੇ ਤੱਕ ਕਿਆਸਰਾਈਆਂ ਜਿਹੜੀਆਂ ਨੇ ਉਹ ਤੇਜ਼ ਨੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਇਸ ਤੋਂ ਅਲੱਗਾ ਇਹ ਵੀ ਦੱਸਿਆ ਜਾ ਰਿਹਾ ਕਿ ਦੋ ਡਿਪਟੀ ਸੀਐਮਸ ਦੀ ਜਿਹੜੀ ਗੱਲ ਕਹੀ ਗਈ ਸੀ ਪੰਜਾਬ ਦੇ ਅੰਦਰ, ਉਹ ਵੀ ਅੱਜ ਨਿਯੁਕਤ ਕੀਤੇ ਜਾ ਸਕਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦਲਿਤ ਚਿਹਰਾ ਦੱਸਿਆ ਜਾ ਰਿਹਾ ਸੀ ਔਰ ਇੱਕ ਹਿੰਦੂ ਚਿਹਰਾ ਦੱਸਿਆ ਜਾ ਰਿਹਾ ਸੀ, ਜਿਸ ਵਾਸਤੇ ਹੁਣ ਇਹ ਜਾਣਕਾਰੀ ਵੀ ਸੂਤਰਾਂ ਹਵਾਲੇ ਸਾਹਮਣੇ ਆ ਰਹੀ ਹੈ ਕਿ ਇਸ ਦੇ ਵਿੱਚ ਦਲਿਤ ਚਿਹਰੇ ਦੇ ਤੌਰ ਦੇ ਉੱਤੇ ਹਰਪਾਲ ਚੀਮਾ, ਜਿਹੜੇ ਪੰਜਾਬ ਦੇ ਵਿੱਤ ਮੰਤਰੀ ਨੇ, ਔਰ ਦੂਜੇ ਪਾਸੇ ਅਮਨ ਅਰੋੜਾ ਹਿੰਦੂ ਚਿਹਰੇ ਦੇ ਵਜੋਂ ਸਾਹਮਣੇ ਆ ਸਕਦੇ ਨੇ। ਅਮਨ ਅਰੋੜਾ ਨੂੰ ਲੈ ਕੇ ਚਰਚਾਵਾਂ ਕਾਫੀ ਤੇਜ਼ ਸਨ, ਕਿਉਂਕਿ ਪਹਿਲਾਂ ਉਹਨਾਂ ਨੂੰ ਵਿਭਾਗ ਜਿਹੜਾ ਦਿੱਤਾ ਸੀ ਉਹ ਬੜਾ ਮਾਮੂਲੀ ਵਿਭਾਗ ਸੀ, ਸਟੇਸ਼ਨਰੀ ਦਾ ਵਿਭਾਗ ਉਹਨਾਂ ਨੂੰ ਦਿੱਤਾ ਗਿਆ ਸੀ। ਪਰ ਹੁਣ ਚਰਚਾਵਾਂ ਇਹ ਨੇ ਕਿ ਅਮਨ ਅਰੋੜਾ ਜਿਹੜੇ ਨੇ ਉਹ ਡਿਪਟੀ ਸੀਐਮ ਬਣ ਸਕਦੇ ਨੇ ਔਰ ਨਾਲ ਦੀ ਨਾਲ ਵਿੱਤ ਮੰਤਰੀ ਹਰਪਾਲ ਚੀਮਾ ਦਾ ਨਾਮ ਚੱਲਦਾ ਪਿਆ। ਦੋ ਵਿੱਤ ਮੰਤਰੀਆਂ ਦੀ ਗੱਲ ਚੱਲਦੀ ਪਈ ਸੀ ਔਰ ਵੱਡੀ ਗੱਲ ਇਹ ਹੈ ਕਿ ਮੰਤਰੀ ਮੰਡਲ ਦੇ ਨਾਲ ਮੀਟਿੰਗ ਜਿਹੜੀ ਆ ਉਹ arvindkejriwal ਨੇ ਕੀਤੀ ਹੈ ਸੂਤਰਾਂ ਮੁਤਾਬਕ। ਇਹ ਆਪਣੇ ਆਪ ਦੇ ਵਿੱਚ ਹੈਰਾਨੀ ਦੀ ਗੱਲ ਹੈ। ਇਹਨਾਂ ਗੱਲਾਂ ਦੇ ਆਧਾਰ ਦੇ ਉੱਤੇ ਕਈ ਥਾਵਾਂ ਦੇ ਉੱਤੇ ਇਹ ਵੀ ਕਿਹਾ ਜਾ ਰਿਹਾ ਕਿ ਸੀਐਮ bhagwantmann ਨੂੰ ਸਰਪਾਸ ਕਰਕੇ ਇਹ ਮੀਟਿੰਗ ਜਿਹੜੀ ਹੈ ਸਪੈਸ਼ਲੀ ਕੀਤੀ ਗਈ ਹੈ ਪੰਜਾਬ ਦੇ ਮੰਤਰੀ ਮੰਡਲ ਦੇ ਨਾਲ। ਖੈਰ, ਇਹਨਾਂ ਮਸਲਿਆਂ ਨੂੰ ਆਧਾਰ ਬਣਾ ਕੇ ਫਿਲਹਾਲ ਕਿਆਸਰਾਈਆਂ ਦਾ ਮਾਹੌਲ ਗਰਮ ਹੈ। ਦੋ ਡਿਪਟੀ ਸੀਐਮ ਅੱਜ ਸ਼ਾਮ ਤੱਕ ਮਿਲ ਸਕਦੇ ਨੇ ਪੰਜਾਬ ਨੂੰ ਔਰ ਦੂਜੇ ਪਾਸੇ ਚਾਰ ਮੰਤਰੀ ਜਿਹੜੇ ਨੇ ਉਹਨਾਂ ਦੀ ਛੁੱਟੀ ਕੀਤੀ ਜਾ ਸਕਦੀ ਹੈ। ਰਹਿੰਦੀ ਗੱਲ ਹੈ ਜਿਹੜੇ ਮੰਤਰੀ ਇਨਕਲੂਡ ਕੀਤੇ ਜਾਣਗੇ, ਚਾਰ ਛੱਡ ਕੇ ਪੰਜ ਨੂੰ ਇਨਕਲੂਡ ਵੀ ਤਾਂ ਕੀਤਾ ਜਾਣਾ ਹੈ, ਉਹਦੇ ਬਾਰੇ ਵੀ ਚਰਚਾ ਹੋਣੀ ਲਾਜ਼ਮੀ ਹੈ। ਉਹਨਾਂ ਦੇ ਵਿੱਚੋਂ ਇੱਕ ਨਾਮ ਤਾਂ ਜਲੰਧਰ ਵੈਸਟ ਤੋਂ ਵਿਜੇਤਾ aamaadmiparty ਦੇ ਨਵੇਂ ਐਮਐਲਏ ਮੋਹਿੰਦਰ ਭਗਤ ਦੱਸੇ ਜਾ ਰਹੇ ਨੇ, ਉਹਨਾਂ ਨੂੰ ਇਨਕਲੂਡ ਕੀਤਾ ਜਾ ਸਕਦਾ। ਉਹਨਾਂ ਦੇ ਨਾਲ ਹਰਦੀਪ ਸਿੰਘ ਮੁੰਡੀਆਂ, ਬਰਿੰਦਰ ਕੁਮਾਰ ਗੋਇਲ ਅਤੇ ਤਰਨਪ੍ਰੀਤ ਸਿੰਘ, ਇਹ ਵੀ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਕੀਤੇ ਜਾ ਸਕਦੇ ਨੇ। ਇਹਨਾਂ ਦੇ ਨਾਮ ਜਿਹੜੇ ਨੇ ਉਹ ਅੱਗੇ ਚੱਲਦੇ ਪਏ। ਹਾਲਾਂਕਿ ਸ਼ਾਮਿਲ ਕੌਣ ਹੋਣਗੇ, ਕਿਹਨਾਂ ਨੂੰ ਕੀਤਾ ਜਾਵੇਗਾ, ਕਿਹਨਾਂ ਨੂੰ ਨਹੀਂ ਕੀਤਾ ਜਾਵੇਗਾ, ਇਹ ਸ਼ਾਮ ਤੱਕ ਸਾਰਾ ਕੁਝ ਕਲੀਅਰ ਹੋ ਜਾਵੇਗਾ। ਪਰ ਇਸ ਦੇ ਬਾਵਜੂਦ ਜਿਹੜੀਆਂ ਚਰਚਾਵਾਂ ਨੇ ਉਹ ਚੱਲਦੀਆਂ ਪਈਆਂ। ਬਲਕਾਰ ਸਿੰਘ ਦਾ ਨਾਮ ਵੀ ਅੱਗੇ ਚੱਲ ਰਿਹਾ, ਜਿਨ੍ਹਾਂ ਨੂੰ ਕੱਢਿਆ ਜਾ ਸਕਦਾ। ਉਹਦਾ ਕਾਰਨ ਵੀ ਜਿਹੜਾ ਸਾਹਮਣੇ ਆ ਰਿਹਾ, ਇੱਕ ਕਥਿਤ ਅਸ਼ਲੀਲ ਵੀਡੀਓ ਜਿਹੜੀ ਹੈ ਕਥਿਤ ਤੌਰ ਤੇ ਸਾਹਮਣੇ ਆਈ ਸੀ ਇਹਨਾਂ ਦੀ, ਉਹ ਵੀ ਇਸ ਦਾ ਕਾਰਨ ਬਣ ਸਕਦੀ ਹੈ। ਜਦੋਂ ਜਲੰਧਰ ਜ਼ਿਮਨੀ ਚੋਣ ਸੀ ਉਸ ਵੇਲੇ ਉਹ ਅਸ਼ਲੀਲ ਵੀਡੀਓ ਸਾਹਮਣੇ ਆਉਂਦੀ ਹੈ, ਕਥਿਤ ਅਸ਼ਲੀਲ ਵੀਡੀਓ ਸਾਹਮਣੇ ਆਉਂਦੀ ਹੈ, ਜਿਹੜੀ ਕਥਿਤ ਤੌਰ ਦੇ ਉੱਤੇ ਬਲਕਾਰ ਸਿੰਘ ਦੀ ਸੀ ਦੱਸੀ ਜਾ ਰਹੀ ਸੀ। ਉਸ ਵਾਸਤੇ ਇੱਕ ਕੰਮ ਹੋ ਸਕਦਾ ਹੈ। ਦੂਸਰੇ ਪਾਸੇ ਅਨਮੋਲ ਗਗਨ ਮਾਨ ਨੂੰ ਲੈ ਕੇ ਕਈ ਆਰਟੀਕਲਸ ਦੇ ਵਿੱਚ ਕਾਰਨ ਇਹ ਦੱਸਿਆ ਜਾ ਰਿਹਾ ਕਿ ਉਹ ਇਨਐਕਟਿਵ ਨੇ ਜਾਂ ਉਹਨਾਂ ਦੀ ਐਕਟਿਵਨੈਸ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ, ਤਾਂ ਕਰਕੇ ਸ਼ਾਇਦ ਉਹਨਾਂ ਨੂੰ ਕੱਢਿਆ ਜਾ ਰਿਹਾ ਹੋਵੇ। ਦੂਜੇ ਪਾਸੇ ਚੇਤਨ ਸਿੰਘ ਜੌੜਾ ਮਾਜਰਾ ਨੇ ਔਰ ਉਹਨਾਂ ਦੇ ਨਾਲ ਨਾਲ ਬ੍ਰਹਮ ਸ਼ੰਕਰ ਜਿੰਪਾ ਜਿਹੜੇ ਹੈ ਉਹਨਾਂ ਦਾ ਨਾਮ ਸਾਹਮਣੇ ਆ ਰਿਹਾ ਸੀ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਸ਼ਾਮ ਤੱਕ ਸਾਰਾ ਕੁਝ ਕਲੀਅਰ ਹੋ ਜਾਵੇਗਾ। ਫਿਲਹਾਲ ਜੋ ਤੱਥ ਸਾਹਮਣੇ ਆ ਰਹੇ ਤੁਹਾਡੇ ਸਾਹਮਣੇ ਰੱਖੇ ਨੇ, ਵੱਡਾ ਫੇਰ ਬਦਲ ਹੈ, ਵੱਡਾ ਪਰਿਵਰਤਨ ਹੈ ਔਰ ਆਖਿਰ ਕਿਉਂ ਹੈ ਇਹ ਵੀ ਆਉਂਦੇ ਸ਼ਾਮ ਨੂੰ ਕਲੀਅਰ ਹੋ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi।